ਹਾਏ ਹਾਏ, ਇੱਕ ਤੇ ਮੈਨੂੰ ਆਹ ਫਿਕਰ ਲੱਗਾ ਵਾ ਵੀ 6 ਲੱਖ ਕਰਜ਼ਾ ਪਤਾ ਨਹੀਂ ਕਿੱਥੋਂ ਆ ਗਿਆ ਔਂਤਰਾ। ਮੈਨੂੰ ਸਮਝ ਨਹੀਂ ਆਉਂਦੀ ਵੀ ਕਿਤੇ ਝੂਠ ਤੇ ਨਹੀਂ ਬੋਲਦੇ। ਇਹ ਨਾ ਹੋਵੇ ਵੀ ਮਾਤਾ ਨੂੰ ਆਪਣੀਆਂ ਗੱਲਾਂ 'ਚ ਲੈ ਆਉਣ ਵੀ ਕਰਜ਼ਾ ਲਾਹੁਣਾ ਵਾ ਤੇ ਤੂੰ ਸਾਈਨ ਕਰ ਦੇ, ਤੇ ਉਹ ਵਿਚਾਰੀ ਸਾਈਨ ਕਰਦੇ ਭੁਲੇਖੇ ਵਿੱਚ ਕਿਤੇ ਜ਼ਮੀਨ ਆਪਣੇ ਨਾਂ ਨਾ ਕਰਾ ਲੈਣ। ਸਮਝ ਨਹੀਂ ਆਉਂਦੀ ਵੀ ਕਰਾਂ ਕੀ। ਆ ਤੇ ਮੈਂ ਗਈ, ਧਿਆਨ ਮੇਰਾ ਉੱਥੇ ਹੀ ਆ, ਤੇ ਜੇ ਮੈਂ ਹੁਣ ਕਿਤੇ ਉੱਥੇ ਜਾਣ ਦਾ ਨਾਂ ਲਿਆ ਨਾ, ਇਹਦੇ ਪਿਓ ਨੇ ਤੇ ਮੈਨੂੰ ਉਹ ਮਾਰ ਦੇਣਾ ਵਾ। ਪਰ ਹੁਣ ਕਰਾਂ ਵੀ ਕੀ, ਸਮਝ ਵੀ ਨਹੀਂ ਨਾ ਕੋਈ ਆਉਣ ਡਈ ਮੈਨੂੰ। ਏਦਾਂ ਕਰੂੰਗੀ, ਰਾਤ ਨੂੰ ਫੋਨ ਕਰਕੇ ਤੇ ਮਾਤਾ ਨੂੰ ਪੱਕੀ ਕਰੂੰਗੀ ਵੀ ਕਿਸੇ ਪੇਪਰ ਤੇ ਸਾਈਨ ਨਾ ਕਰਦੀਂ। ਇਹਨਾਂ ਦਾ ਕੀ ਪਤਾ ਵਾ, ਜਾਣ ਬੁੱਝ ਕੇ ਸਾਈਨ ਕਰਾ ਲੈਣ ਵੀ ਉਦਾਂ ਹੀ ਆ। ਐਵੇਂ ਉਹਦੇ ਹੱਥ ਵਢਾ ਲੈਣਗੇ ਤੇ ਮੁੜ ਕੇ ਕਿਹਨੇ ਪੁੱਛਣਾ ਉਹਨੂੰ? ਨਾ ਕਿਸੇ ਨੇ ਉਹਨੂੰ ਪੁੱਛਣਾ ਤੇ ਨਾ ਕਿਸੇ ਨੇ ਮੈਨੂੰ ਪੁੱਛਣਾ ਮੁੜ ਕੇ। ਚੱਲ ਮਨਾ, ਰਾਤ ਨੂੰ ਫੋਨ ਕਰੂੰਗੀ।
ਵਾਹਿਗੁਰੂ ਸੱਚੇ ਪਾਤਸ਼ਾਹ।
ਬੈਠੇ ਜੇ?
ਆਹੋ।
ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀਗੀ।
ਦੱਸ, ਕਿਹੜੀ ਗੱਲ ਕਰਨੀ?
ਵੇਖ ਲਓ, ਸਾਡੇ ਵਿਆਹ ਨੂੰ ਕਿੰਨਾ ਚਿਰ ਹੋ ਗਿਆ ਵਾ।
ਆਹੋ।
ਹੈਂ, ਤੇ ਸਾਡੇ ਸਿਰ ਤੇ ਕਿਤੇ ਰੁਪਈਏ ਦਾ ਕਰਜ਼ਾ ਨੀਗਾ। ਤੇ ਉਧਰ ਮੇਰੀ ਭਰਜਾਈ ਦਾ ਹਾਲ ਵੇਖੋ। 12 ਕਿੱਲੇ ਪੈਲੀ ਦੇ ਸੁੱਖ ਨਾਲ ਮੇਰੇ ਭਰਾ ਦੇ।
ਆਹੋ।
ਹੈਂ, ਤੇ ਸੂਟਾਂ ਮੂੰਹ ਹੀ ਉਜਾੜ ਛੱਡਿਆ ਸਭ ਕੁਛ। 6 ਲੱਖ ਰੁਪਈਏ ਦਾ ਕਰਜ਼ਾ ਵਾ ਸਿਰ ਤੇ।
6 ਲੱਖ?
ਹਾਂਜੀ, ਤੇ ਮੇਰੇ ਪਿਓ ਨੇ ਕਿਤੇ ਰੁਪਈਆ ਨਹੀਂ ਚੜ੍ਹਨ ਦਿੱਤਾ, ਤੇ ਪਤਾ ਨਹੀਂ ਕਿੱਥੋਂ ਕੱਢ ਲਈ ਇਹ ਲਿਮਟ ਬਣਾਈ ਸੀ ਜੀ ਡੈਡੀ ਨੇ।
ਨਹੀਂ, ਇਹ ਪੁੱਛਣਾ ਸੀ ਕਿ 6 ਲੱਖ ਦਾ ਕੀਤਾ ਕੀ ਹੈ? ਹੈਂ?
ਮੈਨੂੰ ਤੇ ਆਪ ਸਮਝ ਨਹੀਂ ਆਉਂਦੀ। ਪਤਾ ਕੀ ਆਂਦੇ ਆ ਹੁਣ ਦੋਵੇਂ ਜੀ?
ਹੈਂ?
ਵੀ ਇਹ ਤਾਂ ਬਾਪੂ ਜੀ ਨੇ ਲਿਮਟ ਬਣਾਈ ਸੀਗੀ।
ਮੇਰੀ ਗੱਲ ਸੁਣ।
ਹੈਂ?
ਕਰਜ਼ਾ ਬੰਦਾ ਉਦੋਂ ਚੁੱਕਦਾ ਵਾ ਜਾਂ ਜਦੋਂ ਕਿਤੇ ਘਰ ਕੁੱਲਾ ਬਣਾਉਣਾ ਹੋਵੇ ਜਾਂ ਕਿਤੇ ਕੋਈ ਚੀਜ਼ ਕੋਈ ਲੈਣੀ ਹੋਵੇ, ਹੈਂ? ਇਹ ਮੁਫਤ ਦੀ ਬਿਪਤਾ ਗਲ ਪਾ ਕੇ ਬੈਠੇ ਆ।
ਮੈਨੂੰ ਨਹੀਂ ਪਤਾ, ਮੈਨੂੰ ਤਾਂ ਲੱਗਦਾ ਵਾ ਇਹਨਾਂ ਨੇ ਬਹਾਨੇ ਨਾਲ ਡਏ ਆ ਚੱਕਰ ਚਲਾਉਣ ਵੀ ਮਾਤਾ ਦੇ ਹੱਥ ਵਢਾ ਲਈਏ, ਸਾਈਨ ਕਰਾ ਲਈਏ ਤੇ ਪੈਲੀ ਕਰਾ ਲਈਏ ਆਪਣੇ ਨਾਂ। ਇਹਨਾਂ ਨੇ ਹੁਣ ਤਾਂ ਕਰਕੇ ਆ ਟੁੱਚਰ ਡਾਹਿਆ ਵਾ ਵੀ ਸਾਡੇ ਸਿਰ ਕਰਜ਼ਾ ਵਾ। ਇਹ ਸਾਰੀਆਂ ਝੂਠੀਆਂ ਗੱਲਾਂ, ਮੈਨੂੰ ਸੱਚ ਨਹੀਂ ਲੱਗਦਾ ਕੁਛ ਵੀ।
ਵੇਖ ਜੀਵਨ, ਮੇਰੀ ਸੁਣ ਲੈ ਗੱਲ ਪਹਿਲੋਂ। ਬਾਪੂ ਨੇ ਇੰਨੀ ਕਮਾਈ ਕੀਤੀ ਹੈ, ਕਿੱਡੀ ਵੱਡੀ ਕੋਠੀ ਪਾ ਕੇ ਦੇ ਗਿਆ ਇਹਨਾਂ ਨੂੰ। ਇਹਨਾਂ ਦਾ ਨਵਾਂ ਪੈਸਾ ਨਹੀਂ ਅਜੇ ਤੱਕ ਕਿਤੇ ਲੱਗਾ ਹੈ। ਉਹ ਬਾਪੂ ਦਾ ਜੋ ਕਾਰੋਬਾਰ ਸੀ ਉਹਦੇ ਵਿੱਚ ਹੀ ਵਸਣ ਡਏ ਆ।
ਮੈਨੂੰ ਤਾਂ ਹੀ ਸ਼ੱਕ ਪੈਂਦਾ ਵਾ ਨਾ ਵੀ ਇਹਨਾਂ ਨੇ ਵਿਉਂਤ ਬਣਾਈ ਆ, ਵੀ ਜੇ ਏਦਾਂ ਕਵਾਂਗੇ ਵੀ ਕਰਜ਼ਾ ਵਾ, ਕਰਜ਼ਾ ਵਾ, ਕਰਜ਼ਾ ਲਾਹੁਣਾ ਵਾ, ਸਾਈਨ ਕਰਦੇ ਤੇ ਮਾਤਾ ਕਰਦੇ ਸਾਈਨ ਤੇ ਪੈਲੀ ਸਾਰੀ ਕਰ ਲੈਣੀ ਇਹਨਾਂ ਨੇ ਆਪਣੇ ਨਾਂ, ਤੇ ਮਾਤਾ ਨੂੰ ਮੁੜ ਕੇ ਕਿਹਨੇ ਪੁੱਛਣਾ ਤੇ ਸਾਨੂੰ ਕਿਹਨੇ ਪੁੱਛਣਾ?
ਮੇਰੀ ਪਹਿਲੋਂ ਗੱਲ ਸੁਣ ਲਾ, ਨਾਲੇ ਨਾ ਮੁੰਡਾ ਕਹਿਣ ਡਿਆ ਮੈਂ ਜਾਣਾ ਵਾ, ਤੇ ਤੂੰ ਵੀ ਘੜੀ ਦੀ ਘੜੀ ਨਾਲ ਚੱਲ ਜੀਂ ਤੇ ਮਾਤਾ ਨੂੰ ਪੱਕੀ ਕਰ ਆ ਵੀ ਇਹਨਾਂ ਨੇ ਤੈਨੂੰ ਕੋਈ ਸਾਈਨ ਸੂਨ ਕਰਾ ਕੇ ਨਾ ਤੇਰਾ ਐ ਸਫਾਈ ਤੇਰੀ ਕਰ ਦੇਣੀ ਹੈ।
ਪੱਕੀ ਤੇ ਮੈਂ ਕਰ ਆਉਂਗੀ। ਮੇਰੀ ਗੱਲ ਸੁਣੋ। ਵੀ ਫਿਰ ਮੈਂ ਜਾਵਾਂ ਮੁੰਡੇ ਦੇ ਨਾਲ ਤੇ ਰਾਤ ਰਹਿ ਆਵਾਂ?
ਮੇਰੀ ਗੱਲ ਸੁਣ ਲਾ, ਰਾਤ ਨਾ ਰਹੀਂ, 1, 2, 4 ਘੰਟੇ ਜਿਹੜੇ ਇੱਥੇ ਲਾਉਣੇ ਤੇ ਲਾ ਕੇ ਤੇ ਮੁੜ ਕੇ ਘਰ ਨੂੰ ਆ ਜੀਂ, ਮੁੰਡੇ ਨੂੰ ਛੱਡ ਆਈਂ ਉੱਥੇ।
ਏਦਾਂ ਕਰੂੰਗੀ।
ਆਹੋ।
ਤੇ ਸਵੇਰੇ ਚੱਲ ਜੂੰਗੀ ਤੇ ਸ਼ਾਮਾਂ ਨੂੰ ਆ ਜਾਊਂਗੀ।
ਚੱਲ ਇਸ ਤਰ੍ਹਾਂ ਕਰ ਲਈਂ।
ਤੇ ਮਾਤਾ ਨੂੰ ਤੇ ਪੱਕੀ ਕਰ ਆਊਂ ਇੱਕ ਵਾਰੀ।
ਚੱਲ।
ਤੇ ਜੇ ਮੈਂ ਮਾਤਾ ਨੂੰ ਪੱਕੀ ਨਾ ਕੀਤਾ, ਤੇ ਫਿਰ ਤੇ ਉਹਨਾਂ ਨੇ ਕੁਛ ਨਾ ਕੁਛ ਕਰ ਹੀ ਲੈਣਾ ਜਿੱਦਾਂ ਦੇ ਉਹ ਹੈਗੇ ਆ। ਠੀਕ ਵਾ ਨਾ?
ਇਹ ਤੇ ਗੱਲ ਹੈਗੀ ਆ।
ਚੱਲ।
ਇੱਕ ਗੱਲ ਹੈਗੀ ਆ, ਤੈਨੂੰ ਮੈਂ ਦੱਸਾਂ ਗੱਲ, ਆਹ ਤੇਰੀ ਭਰਜਾਈ ਆ ਨਾ, ਇਹ ਬਹੁਤ ਤੇਜ਼ ਜਨਾਨੀ ਆ।
ਪਤਾ ਨਹੀਂ ਮੈਨੂੰ ਹੁਣ ਕੀ ਹੈ ਵਿੱਚ ਤੇ ਕੀ ਨਹੀਂ। ਉਹ ਤੇ ਮੈਨੂੰ ਅੱਖੀਂ ਵੇਖ ਨਹੀਂ ਪਾਉਂਦੀ। ਜਦੋਂ ਚੱਲ ਜਾਂਦੀ ਮੱਥੇ ਤੇ ਵੱਟ ਪਾ ਲੈਂਦੀ ਵੇਖ ਕੇ ਵੀ ਕਿੱਧਰ ਆ ਗਈ ਐ।
ਉਹ ਤੇ ਗੱਲ ਆ ਨਾ, ਭਰਾ ਤੇਰਾ ਚੰਗਾ ਵਾ।
ਭਰਾ ਤੇ ਮੇਰਾ ਚੰਗਾ, ਪਰ ਭਰਾ ਨੂੰ ਹੱਥਾਂ 'ਚ ਕਰ ਛੜਿਆ ਵਾ।
ਉਹਨੇ ਹੁਣ ਮਗਰ ਲਾ ਲਿਆ ਵਾ।
ਆਹੋ।
ਕੀ ਕਰੇ, ਉਹਨੇ ਬੁਰਕੀ ਰੋਟੀ ਖਾਣੀ ਆ ਹੁਣ, ਠੀਕ ਨੀ?
ਚੱਲ ਮੈਨੂੰ ਤੇ ਇਹ ਆ ਵੀ ਚੱਲ ਸਾਡੀ ਮਾਂ ਦੀ ਇੱਜ਼ਤ ਹੁੰਦੀ ਰਵੇ, ਉਹ ਬਚੀ ਰਵੇ ਹੁਣ।
ਆਹੋ, ਇਹ ਤੇ ਗੱਲ ਹੈਗੀ ਆ।
ਆਹੋ, ਕਿਤੇ ਉਹਦੇ ਕੋਲ ਨਾ ਧੋਖੇ ਨਾਲ ਸੈਨ ਸੂਨ ਕਰਾ ਲੈਣ ਤੇ ਕਿਤੇ ਪੈਲੀ ਆਪਣੇ ਨਾਂ ਕਰਾ ਲੈਣ ਸਾਰੀ, ਤੇ ਫੇਰ ਕੀ ਕਰਾਂਗੇ?
ਕੀ ਗੱਲ ਵਾ, ਇੱਜ਼ਤ ਵੀ ਮਾਤਾ ਦੀ ਓਨਾ ਚਿਰ ਹੀ ਆ ਜਿੰਨਾ ਚਿਰ ਉਹਦੇ ਨਾਲ ਕੋਈ ਚਾੜ ਛਾੜ ਹੈਗੇ ਆ, ਠੀਕ ਨੀ? ਜਿੱਦਣ ਉਹ ਵੀ ਉਹਨਾਂ ਲਿਖਾ ਲਖੂ ਲਏ ਨਾ, ਤੇ ਮਾਤਾ ਨੇ ਮੇਰੀ ਉਹ ਘਰ ਦੇ ਵਿੱਚ ਵਾਧੂ ਹੋ ਜਾਣਾ।
ਚੱਲ ਕੋਈ ਨਹੀਂ, ਮੇਰੀ ਗੱਲ ਸੁਣੋ, ਫਿਰ ਮੈਂ ਏਦਾਂ ਕਰੂੰ, ਰੋਟੀ ਪਾਣੀ ਤੁਹਾਡਾ ਬਣਾ ਜਾਊਂਗੀ ਤੇ ਸਵੇਰੇ ਜਾਊਂਗੀ ਤੇ ਸ਼ਾਮਾਂ ਨੂੰ ਆ ਜਾਊਂਗੀ ਤੇ ਮੁੰਡੇ ਨੂੰ 2 ਦਿਨ ਛੱਡ ਆਊਂਗੀ ਉੱਥੇ। ਚੱਲ ਨਾਨੀ ਆ, ਨਾਨੀ ਕਰਕੇ ਜੀ ਲੱਗਦਾ ਹੀ ਆ ਬੱਚੇ ਦਾ।
ਕੋਈ ਉਹਨੂੰ ਮੁੰਡੇ ਨੂੰ ਵੀ ਕਹੀਂ ਵੀ ਨਾਨੀ ਆਪਣੀ ਕੋਈ ਚੀਜ਼ ਚਾਹੀ ਮੰਗ ਲਿਆ ਕਰੀਂ। ਠੀਕ ਆ, ਬਾਕੀ ਚਲੋ ਮੁੰਡਾ ਉਹਨਾਂ ਦਾ ਹੀ ਜਵਾਨ ਆ ਤੇ ਰੋਟੀ ਪਾਣੀ ਦੀ ਤੇ ਕੋਈ ਗੱਲ ਨੀ ਗੀ।
ਉਹੀ ਤੇ ਕਹਿਣ ਡਈ ਆ।
ਆਹੋ।
ਆਹ, ਚੱਲ ਫਿਰ ਮੈਂ ਨਾ ਚਾਹ ਬਣਾਉਣੀ ਤੁਹਾਡੇ ਵਾਸਤੇ ਤੇ ਆ ਜਾਓ, ਪੀ ਲਓ, ਹੈਂ।
ਚਲੋ ਠੀਕ ਆ। ਕੀ ਬੰਦਾ ਕਰੇ ਯਾਰ, ਹੈਂ, ਰਿਸ਼ਤੇਦਾਰੀਆਂ ਤੇ ਮਿਲਣ ਵਾਸਤੇ ਬਣਾਈ ਦੀਆਂ ਵਾ, ਪਰ ਤੇ ਨਾ ਲੋਕਾਂ ਖੇਡ ਜਿਹੀ ਬਣਾ ਲਈ ਆ, ਲਾਲਚੋ ਲਾਲਚੀ, ਕੋਈ ਪੈਲੀ ਲਿਖਾਉਣ ਡਿਆ, ਕੋਈ ਪੈਸੇ ਕਢਾਉਣ ਡਿਆ ਮਾਂ ਪਿਓ ਦੇ, ਸਮਝ ਨਹੀਂ ਲੱਗਦੀ। ਦੁਨੀਆ ਦਾ ਨਾ ਬੇੜਾ ਗਰਕਣ ਤੇ ਆ ਗਿਆ ਵਾ। ਚਲੋ ਕੀ ਕਰਨਾ ਵਾ, ਘਰੋਂ ਘਰੀ ਕੰਮ ਚੱਲਣ ਡਿਆ ਹੋਈ।
ਮੰਮੀ ਜੀ, ਲੈ ਆਏ ਜੇ ਦਵਾਈ?
ਹਾਂ, ਲੈ ਆਂਦੀ ਆ ਪੁੱਤ ਦਵਾਈ ਮੈਂ।
ਤੇ ਕਿੱਦਾਂ ਸੀ, ਬੀਪੀ ਵਧਿਆ ਕਿ ਘਟਿਆ ਵਾ?
ਬੀਪੀ ਵਧ ਹੀ ਜਾਂਦਾ ਵਾ ਕਿ ਘਟਦਾ ਕਿੱਥੇ ਆ।
ਤੇ ਦਵਾਈ ਉਹਨੇ ਖਵਾ ਲਈ ਆ ਕਿ ਖਾਣੀ ਆ?
ਨਹੀਂ, ਮੈਂ ਖਾ ਲਈ ਸੀ ਗੋਲੀ ਉੱਥੇ, ਇੱਕ ਗੋਲੀ ਖਾ ਲਈ ਬੀਪੀ ਦੀ, ਬਾਕੀ ਦਵਾਈ ਮੈਂ ਕਿਹਾ ਮੈਂ ਰਾਤ ਨੂੰ ਖਾਵਾਂਗੀ ਰੋਟੀ ਖਾ ਕੇ।
ਮੇਰੀ ਗੱਲ ਸੁਣੋ, ਧਿਆਨ ਨਾਲ ਦਵਾਈ ਖਾਇਆ ਕਰੋ।
ਖਾਣੀ ਤੇ ਹੈਗੀ ਆ ਪੁੱਤ, ਹੁਣ ਕੀ ਕਰਾਂ ਫਿਰ ਮੈਂ? ਦਵਾਈ ਤੇ ਮੈਂ ਤੇਰੇ ਸਾਹਮਣੇ ਖਾਂਦੀ ਰਹਿਨੀ ਆ।
ਚੱਲ ਪਰਹੇਜ਼ ਵੀ ਕਰ ਲਿਆ ਤੇ ਪਰਹੇਜ਼ ਉਹ ਗੱਲ ਵੀ ਵਾਧੂ ਚੀਜ਼ ਵੀ ਕਿਹੜੀ ਖਾਣ ਡਏ ਆ ਤੇ ਕਿਸੇ ਟਾਈਮ ਜੀ ਕਰ ਵੀ ਪੈਂਦਾ ਵਾ।
ਆਹੋ, ਨਹੀਂ, ਇਹ ਤਾਂ ਹੈ ਹੀ ਆ ਗੱਲ।
ਤੇ ਮੈਂ ਲਿਆਈ ਹਾਂ, ਮੈਂ ਕਿਹਾ ਦਵਾਈ ਖਾਣੀ ਹੋਣੀ ਆ।
ਨਹੀਂ, ਦਵਾਈ ਤੇ ਮੈਂ ਖਾ ਲਈ, ਫਿਰ ਉੱਥੇ ਹੀ ਖਾ ਲਈ, ਹੁਣ ਰਾਤ ਨੂੰ ਰੋਟੀ ਖਾ ਕੇ ਨਾ ਤੇ ਫੇਰ ਖਾਵਾਂਗੀ।
ਤੇ ਉਹ ਤੁਸੀਂ ਤਾਂ ਗਏ ਟਾਈਮ ਹੀ ਬੜਾ ਲਾਏ, ਸਹੇਲੀ ਭੈਣ ਲਾਗੇ ਕਿਸੇ ਲਾਗੇ ਖਲੋ ਗਏ ਹੋਣੇ ਫਿਰ।
ਨਹੀਂ ਪੁੱਤ, ਦੁਕਾਨ ਤੇ ਰਸ਼ ਬੜਾ ਸੀ, ਅੱਜ ਨਹੀਂ ਮੈਂ ਕਿਤੇ ਖਲੋਤੀ।
ਅੱਛਾ।
ਨਾ।
ਉਹ ਨਾ ਮੌਸਮ ਜਿਹਾ ਹੋਇਆ ਵਾ ਨਾ ਚੇਂਜ, ਉਹਦਾ ਕਰਕੇ ਇਹ ਆ ਵੀ ਸਾਰੇ ਲੋਕੀ ਬਿਮਾਰ, ਕਿਸੇ ਨੂੰ ਜ਼ੁਕਾਮ ਆ, ਕਿਸੇ ਨੂੰ ਬੁਖਾਰ ਵਾ।
ਏਦਾਂ ਹੀ, ਤਾਂ ਹੀ ਕਰਕੇ ਉੱਥੇ ਰਸ਼ ਬੜਾ ਸੀ ਕਿ ਫਿਰ ਟਾਈਮ ਨਾਲ ਆਪਣੀ ਵਾਰੀ ਨਾਲ ਹੀ ਦਵਾਈ ਮਿਲਣੀ ਸੀ।
ਆਹ, ਤੇ ਉਹ ਤੁਹਾਡੇ ਮਗਰੋਂ ਮੈਂ ਤੁਹਾਨੂੰ ਕਿਹਾ ਨਹੀਂ ਸੀ ਵੀ ਜਾਣਾ ਵਾ ਪਿੰਡ?
ਆਹੋ।
ਤੇ ਅਸੀਂ ਤਾਂ ਤਿਆਰ ਹਾਂ ਜਾਣ ਵਾਸਤੇ।
ਅੱਛਾ।
ਤੇ ਮੈਂ ਵੀਰ ਨੂੰ ਫੋਨ ਕੀਤਾ। ਮੈਂ ਵੀ ਅਸੀਂ ਆਉਣ ਲੱਗੇ ਆ ਏਦਾਂ, ਵੀ ਸਾਨੂੰ ਪੈਸੇ ਚਾਹੀਦੇ 4 ਕੁ ਲੱਖ ਰੁਪਈਆ।
ਆਹੋ।
ਉਹ ਮੈਨੂੰ ਆਂਦਾ ਵੀ ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਮੈਂ ਬੈਂਕ ਵਿੱਚ ਹੀ ਖਲੋਤਾ ਵਾਂ। ਤੇ ਮੈਂ ਲੈ ਕੇ ਤੇ ਹੁਣੇ ਤੈਨੂੰ ਘਰੇ ਫੜਾ ਜਾਨਾ ਵਾਂ।
ਅੱਛਾ।
ਤੇ ਮੈਂ ਕਿਹਾ ਫਿਰ ਇਕੱਲੇ ਨਾ ਆਇਓ, ਭਾਬੀ ਨੂੰ ਨਾਲ ਲੈ ਆਇਓ।
ਅੱਛਾ।
ਤੇ ਉਹ ਫਿਰ ਦੋਵੇਂ ਜੀ ਆਏ, ਉਹ ਪੈਸੇ ਦੇ ਗਏ ਸੀ ਆਣ ਕੇ।
ਅੱਛਾ, ਦੱਸ ਘਰ ਆਣ ਕੇ ਵਿਚਾਰਾ ਦੇ ਗਿਆ ਹੈਂ।
ਤੁਹਾਨੂੰ ਮੈਂ ਦੱਸਿਆ ਸੀ ਨਾ ਵੀ ਉਹ ਨਹੀਂ ਏਦਾਂ ਦਾ ਹੈਗਾ। ਉਹ ਭਾਵੇਂ ਜਿੱਥੋਂ ਮਰਜ਼ੀ ਕਰਦਾ, ਉਹਨੇ ਮੈਨੂੰ ਨਾ ਨਹੀਂ ਸੀਗੀ ਕਰਨੀ। ਤੇ ਮੈਂ ਵੀ ਉਹਨੂੰ ਕਿਹਾ, ਮੈਂ ਕਿਹਾ ਵੀ ਵੀਰ ਜੀ, ਫਿਕਰ ਕਰਨ ਦੀ ਲੋੜ ਨਹੀਂ, ਸਿਰਫ ਦੋਵਾਂ ਦਿਨਾਂ ਦੀ ਗੱਲ ਵਾ। ਦੋਵਾਂ ਦਿਨਾਂ ਤੱਕ ਨਾ ਅਸੀਂ ਕਢਾ ਕੇ ਫੇਰ ਤੁਹਾਨੂੰ ਏਦਾਂ ਹੀ ਵਾਪਸ ਕਰ ਜਾਂਗੇ।
ਚਲੋ ਨਵਾਂ ਪੁਰਾਣਾ ਹੋ ਜੂ, ਉਹ ਤੇ ਗੱਲ ਕੋਈ ਨੀ ਗੀ, ਪਰ ਕੀ ਸੋਚਦਾ ਹੋਊਗਾ ਅਗਲਾ ਵੀ ਇਹ ਇੰਨੇ ਜੋਗੇ ਵੀ ਨਹੀਂ, ਇੰਨੀ ਪੈਲੀ ਇਹਨਾਂ ਕੋਲ, ਇੰਨਾ ਸਭ ਕੁਛ।
ਚਲੋ ਮੰਮੀ ਜੀ, ਕੋਈ ਗੱਲ ਨਹੀਂ, ਉਹਨਾਂ ਨੂੰ ਵੀ ਪਤਾ ਵਾ ਘਰਾਂ ਦੇ ਵਿੱਚ ਵਾਧੇ ਘਾਟੇ ਹੋ ਹੀ ਜਾਂਦੇ ਆ, ਕਿਤੇ ਲੈਣ ਹੁੰਦਾ ਕਿਤੇ ਦੇਣ ਹੁੰਦਾ, ਏਦਾਂ ਹੀ ਗ੍ਰਸਤੀ ਤੇ ਚੱਲਦੀ ਆ।
ਉਹ ਤੇ ਚਲੋ ਗੱਲ ਠੀਕ ਆ ਤੇਰੀ। ਚਲੋ ਅੱਛਾ ਕੋਈ ਨੀ, ਫਿਰ ਦੇ ਗਿਆ ਤੇ ਕੋਈ ਗੱਲ ਨੀ।
ਆਹੋ।
ਇਧਰੋਂ ਕਰਕੇ ਨਵਾਂ ਪੁਰਾਣਾ ਤੇ ਤੁਸੀਂ ਉਹਨਾਂ ਦੇ ਫੜਾ ਆਇਓ, ਇੰਨਾ ਹੀ ਬੜਾ ਜਿਹੜਾ ਧੀਏ ਸਰ ਗਿਆ।
ਨਹੀਂ ਨਹੀਂ, ਮੈਂ ਤੁਹਾਨੂੰ ਕਿਹਾ ਸੀ, ਮੈਂ ਕਿਹਾ ਉਹਨੇ ਨਾ ਨਹੀਂ ਕਰਨੀ। ਤੇ ਭਾਬੀ ਵੀ ਚੰਗੀ ਆ। ਪਤਾ ਕੀ ਗੱਲ ਆ, ਜਦੋਂ ਦੀ ਆਈ ਆ ਨਾ, ਕਦੀ ਮੈਂ ਵਾਧੂ ਗੱਲ ਨਹੀਂ ਉਹਦੇ ਨਾਲ ਕੀਤੀ, ਉਹ ਵੀ ਮੇਰੇ ਨਾਲ ਭੈਣਾਂ ਵਾਂਗੂ ਹੀ ਕਰਦੀ ਆ।
ਧੀਏ ਫਿਰ ਏਦਾਂ ਹੀ ਆਪਣੀ ਜ਼ੁਬਾਨ ਹੀ ਆ ਨਾ, ਜੇ ਤੂੰ ਉਹਨੂੰ ਚੰਗਿਆਂ ਬੋਲਨੀ ਆ ਤੇ ਉਹ ਵੀ ਤੇ ਤੈਨੂੰ ਚੰਗਾ ਹੀ ਜਾਣੂਗੀ ਫਿਰ।
ਹਾਂ, ਨਹੀਂ ਤੇ ਓਦਾਂ ਦੀ ਹੁੰਦੀ ਤੇ ਕਹਿੰਦੀ ਵੀ ਕਾਹਦੇ ਲਈ 4 ਲੱਖ ਦੇਣਾ ਵਾ, ਕੀ ਪਤਾ ਕੱਲ ਨੂੰ ਤੇਰੀ ਭੈਣ ਨੇ ਮੋੜਨਾ ਵਾ ਕਿ ਨਹੀਂ ਮੋੜਨਾ, ਤੂੰ ਤੁਰ ਪਿਆ ਦੇਣ। ਉਹ ਵਿਚਾਰੀ ਨਾਲ ਆਪ ਆਈ, ਤਾਂ ਆਂਦੀ ਤੰਗੀ ਵੀ ਨਾ ਝਾਕੀਂ, ਜੇ ਨਾ ਹੋਣਗੇ ਨਾ ਕਿਤੇ ਵਰਤਣੇ ਹੋਣਗੇ ਵਰਤ ਲਾ, ਕੋਈ ਗੱਲ ਨਹੀਂ।
ਅੱਛਾ।
ਤੇ ਠਹਿਰ ਕੇ ਦੇ ਦੀਂ। ਮੈਂ ਕਿਹਾ ਨਹੀਂ ਭਾਬੀ ਜੀ, ਇਹ ਫਿਕਰ ਹੁੰਦਾ ਵਾ, ਸਿਰ ਤੇ ਭਾਰ ਹੁੰਦਾ ਵਾ।
ਬਿਲਕੁਲ, ਭਾਰ ਤੇ ਹੁੰਦਾ ਹੀ।
ਆਹੋ, ਅਸੀਂ ਕਿਹਾ ਅਸੀਂ ਦੇ ਜਾਣੇ ਆ, ਕੋਈ ਗੱਲ ਨਹੀਂ, ਦੋ ਦਿਨਾਂ ਦੀ ਗੱਲ ਵਾ। ਤੇ ਪਰ ਮੈਂ ਤੇ ਆਹਨੀ ਆ, ਜਿੱਦਾਂ ਦੀ ਭਰਜਾਈ ਰੱਬ ਨੇ ਮੈਨੂੰ ਦਿੱਤੀ ਆ ਨਾ, ਸਾਰਿਆਂ ਨੂੰ ਏਦਾਂ ਦੀ ਦਵੇ।
ਇਹੋ ਤੇ ਗੱਲ।
ਬਹੁਤ ਹੀ ਚੰਗੀ, ਇੰਨੀ ਧੀਰੀ ਆ, ਜੇ ਚੱਲ ਜਾਈਏ ਉਹਨੂੰ ਇਹ ਨਹੀਂ ਹੁੰਦਾ ਵੀ ਮੇਰੀ ਨਨਾਣ ਆਈ ਆ, ਮੈਂ ਇਹਦੇ ਨਾਲ ਮੂੰਹ ਵੱਟਣਾ ਵਾ। ਐਂ ਬੜੇ ਵਧੀਆ ਲਾਗੇ ਭੈਣ ਭਰਾਵਾਂ ਵਾਂਗੂ ਬਹਿਣਾ ਵਾ, ਸਾਰਾ ਦੁੱਖ ਸੁੱਖ ਕਰਨਾ ਵਾ, ਤੁਹਾਡੇ ਬਾਰੇ ਪੁੱਛਣਾ ਵਾ, ਹੋਰ ਮੰਮੀ ਠੀਕ ਵਾ, ਮੰਮੀ ਦਾ ਧਿਆਨ ਰੱਖਿਆ ਕਰ, ਰੋਟੀ ਪਾਣੀ ਉਹਨੂੰ ਟਾਈਮ ਨਾਲ ਦਿਆ ਕਰ।
ਧੀਏ ਉਹ ਕੋਈ ਕੋਈ ਖਾਨਦਾਨਾਂ ਦੀ ਧੀ ਹੁੰਦੀ ਹੈ ਜਿਹੜੀ ਏਦਾਂ ਕਰਦੀ ਆ, ਨਹੀਂ ਤੇ ਸਾਰੀਆਂ ਨਹੀਂ ਏਦਾਂ ਕਰਦੀਆਂ।
ਸਹੀ ਗੱਲ
ਸਾਰੀਆਂ ਤੇ ਵੇਖ ਕੇ, ਕਈ ਤੇ ਇਹੋ ਜਿਹੀਆਂ ਨੇ ਵੀ ਵੇਖ ਕੇ ਮੱਥਾ ਸੜ ਜਾਂਦਾ।
ਸੜ ਜਾਂਦਾ, ਸਹੀ ਗੱਲ ਜੇ ਤੁਹਾਡੀ।
ਵੀ ਨਨਾਣ ਆ ਗਈ ਆ। ਇਹ ਕੀ ਹੋ
ਮੈਨੂੰ ਹੁਣ ਕਹਿਣ ਡਈ ਆਂਦੀ, ਹੁਣ ਆਇਓ ਕਿਸੇ ਦਿਨ ਰਾਤ ਤੇ, ਤੇ ਮੈਂ ਕਿਹਾ ਰਾਤ ਤੇ ਹੁਣ ਕਿੱਦਾਂ ਆਵਾਂ, ਮੰਮੀ ਇਕੱਲੇ ਹੁੰਦੇ ਆ, ਮੰਮੀ ਨੂੰ ਛੱਡ ਕੇ ਵੀ ਨਹੀਂ ਅਸੀਂ ਆ ਸਕਦੇ, ਅਸੀਂ ਤਾਂ ਸਾ ਦੇਣ ਵਾਲੇ ਆ ਵੀ ਸਵੇਰੇ ਆਏ ਤੇ ਸ਼ਾਮਾਂ ਨੂੰ ਘਰ।
ਸ਼ਾਮਾਂ ਨੂੰ, ਹਾਂ ਠੀਕ ਆ, ਫਿਰ ਹੁਣ ਇਸੇ ਤਰ੍ਹਾਂ ਹੀ ਧੀਏ ਨਹੀਂ ਨਿਕਲਿਆ ਜਾਂਦਾ।
ਤੇ ਦਵਾਈ ਨਹੀਂ ਖਾਣੀ ਫਿਰ ਲੈ ਜਾਂ ਮੈਂ ਪਾਣੀ?
ਨਹੀਂ, ਮੈਂ ਹੁਣ ਰਾਤ ਨੂੰ ਖਾਵਾਂਗੀ ਰੋਟੀ ਖਾ ਕੇ ਹੀ।
ਹਾਂ, ਚਲੋ ਠੀਕ ਆ।
ਆਹੋ। ਹੁਣ ਬੀਪੀ ਦੀ ਗੋਲੀ ਤੇ ਮੈਂ ਖਾ ਹੀ ਲਈ ਸੀ ਤੇ ਹੁਣ ਫੇਰ ਖਾ ਲਾਂਗੀ ਦਵਾਈ, ਇੱਕ ਦਵਾਈਆਂ ਨੇ ਜਾਨ ਖਾ ਲਈ ਆ। ਵੇਖ ਲਾ ਕਿੰਨਾ ਭਰਾ ਚੰਗਾ ਤੇ ਭਰਜਾਈ ਵੀ ਚੰਗੀ, ਜਿਹੜੇ ਘਰ ਆਣ ਕੇ ਪੈਸੇ ਦੇ ਗਿਆ, ਨਹੀਂ ਤੇ ਕੌਣ ਦੇਣ ਡਿਆ ਵਾ? ਲੋਕੀ ਤੇ ਕਿਤੇ ਪੁੱਛਦੇ ਹੀ ਨਹੀਂ। ਭਰਾ ਭਰਜਾਈਆਂ ਲੋਕਾਂ ਦੇ ਮੈਂ ਵੇਖੇ ਆ ਵੀ ਕਿਤੇ ਮੱਥੇ ਤੇਲੀ ਪਾ ਲੈਂਦੇ ਨੇ ਵੀ ਹਾਂ ਆ ਗਈ ਹੈ ਪੈਸੇ ਲੈਣ, ਇਹਦੇ ਘਰ ਹੈ ਨਹੀਂ। ਤੇ ਫੇਰ ਵੀ ਸ਼ਾਬਾਸ਼ ਏ ਉਹਨਾਂ ਦਾ ਜਿਹੜੇ ਆਣ ਕੇ ਘਰ ਪੈਸੇ ਦੇ ਕੇ ਗਏ ਨੇ, ਹੈਂ। ਤੇ ਕਈ ਵੇਖੀਆਂ ਨੇ ਮੱਥੇ ਵੱਟ ਪਾ ਲੈਂਦੀਆਂ ਨੇ ਤੇ ਆਂਹਦੀਆਂ ਨੇ, ਆਹ ਭਰਜਾਈਆਂ ਨੂੰ ਕੀ ਜਾਣਨਾ ਵਾ। ਭਰਜਾਈਆਂ ਜਿਹੜੀਆਂ ਹੁੰਦੀਆਂ, ਕੋਈ ਖਾਨਦਾਨਾਂ ਦੀਆਂ ਕੁੜੀਆਂ ਜਿਹੜੀਆਂ ਹੁੰਦੀਆਂ ਨੇ ਨਾ, ਉਹ ਚੰਗੀਆਂ ਹੀ ਹੁੰਦੀਆਂ ਨੇ, ਉਹ ਨਹੀਂ ਮੱਥੇ ਵੱਟ ਪਾਉਂਦੀਆਂ, ਉਹ ਚੰਗਾ ਹੀ ਸਮਝਦੀਆਂ ਨੇ ਆਪਣੀਆਂ ਨਣਾਨਾਂ ਨੂੰ। ਆਹ ਮੇਰੀ ਕੁੜੀ ਉਹ, ਉਹਦੇ ਵੱਲ ਵੇਖ ਲਾ, ਉਹਨੇ ਜਦੋਂ ਆਉਣਾ ਨਾ, ਉਹਨੇ ਭਰਜਾਈ ਦੇ ਦੁਆਲੇ ਹੀ ਚੜ੍ਹੀ ਰਹਿਣਾ, ਕਦੀ ਕੁਛ ਉਹਨੂੰ ਨੋਕਾ ਟੋਕੀ, ਕਦੀ ਕੁਛ। ਤੇ ਉਹ ਵਿਚਾਰੀ ਨੇ ਕਦੀ ਫੇਰ ਵੀ ਮੱਥੇ ਤੇਲੀ ਨਹੀਂ ਪਾਈ। ਉਹ ਇੰਨੀ ਚੰਗੀ ਆ ਮੇਰੀ ਨੂੰਹ। ਇਹ ਕੁੜੀ ਨੇ ਤਾਂ ਖਰੇ ਓਦਾਂ ਹੀ ਸਾਡਾ ਪਾਟਕ ਪਾ ਦੇਣਾ ਈ ਓ ਵੀ ਤੂੰ ਆਪਣੇ ਘਰ ਰਿਹਾ ਕਰ ਚੱਜ ਨਾਲ, ਤੂੰ ਇਹਨੂੰ ਕਾਹਨੂੰ ਆਣ ਕੇ ਨੋਕਾਂ ਟੋਕੀਆਂ ਕਰਨੀਆਂ। ਏਦਾਂ ਦੀਆਂ ਵੀ ਨਣਾਨਾਂ ਹੁੰਦੀਆਂ ਨੇ। ਪਤਾ ਵੀ ਸਾਰੀ ਉਮਰ ਮੈਨੂੰ ਉਹਨਾਂ ਨੇ ਹੀ ਮਿਲਣਾ ਵਾ, ਤੇ ਫੇਰ ਵੀ ਨਹੀਂ ਉਹ ਟਲਦੀ ਇਸ ਗੱਲ ਤੋਂ। ਐਡਾ ਸੁਭਾਅ ਮਾੜਾ ਵਾ, ਹੈ ਤੇ ਭਾਵੇਂ ਮੇਰੀ ਧੀ ਆ, ਪਰ ਗੱਲ ਉਹਦੀ ਸੁਭਾਅ ਨਹੀਂ ਚੰਗਾ, ਬਹੁਤ ਨੋਕਾ ਟੋਕੀ ਕਰਦੀ ਮੇਰੀ ਨੂੰਹ ਨੂੰ।
ਰਮਨ, ਮੈਂ ਤੇ ਆੜ੍ਹਤੀ ਵੱਲ ਵੀ ਗਿਆ ਹਾਂ ਤੇ ਉਹਨੇ ਵੀ ਜਵਾਬ ਦੇ ਦਿੱਤਾ ਵਾ। ਤੇ ਯਾਰਾਂ ਦੋਸਤਾਂ ਨੂੰ ਪੁੱਛਿਆ ਤੇ ਉਹ ਕਹਿੰਦੇ ਵੀ ਨਿਆਣਿਆਂ ਦੀ ਐਡਮਿਸ਼ਨ ਕਰਵਾਈ ਆ, ਸਾਰੇ ਕੰਮ ਕੀਤੇ ਆ, ਤੇ ਹੁਣ ਪੈਸੇ ਇੰਨੇ ਕਿੱਥੋਂ ਆਉਣੇ?
ਹੁਣ ਮੈਂ ਵੀ ਕੀ ਦੱਸਾਂ? ਹੁਣ ਆ ਜਾ ਕੇ ਤੁਹਾਡੀ ਭੈਣ ਹੀ ਆ, ਕਰੋ ਸਾਨੂੰ ਫੋਨ ਵੀ 2 ਕੁ ਲੱਖ ਰੁਪਈਆ ਚਾਹੀਦਾ ਵਾ ਤੇ ਕਰ ਮਦਦ, ਕੋਈ ਨਹੀਂ ਦੋਵਾਂ ਤਿੰਨਾਂ ਦਿਨਾਂ ਤੱਕ ਵਾਪਸ ਕਰ ਦਾਂਗੇ। ਭਲਾ ਕੀ ਬੋਲਦੀ ਆ ਗਾੜੀਓਂ।
ਯਾਰ, ਮੈਂ ਉਹਨੂੰ ਕੀ ਫੋਨ ਕਰਾਂ? ਇੰਨੀ ਜ਼ਬਾਨ ਚਲਾ ਕੇ ਗਈ ਆ, ਕੀ ਉਹਨੂੰ ਕਵਾਂ ਦੱਸ?
ਦੱਸ ਕਹਿਣਾ ਉਹਨੂੰ ਕੀ ਆ? ਇਹੋ ਗੱਲ ਹੀ ਕਹਿਣੀ ਆ। ਦੱਸ ਦਿਓ ਨਾਲੇ ਕਿ ਉਹਦਾ ਭਰਾ ਦੇ ਗਿਆ ਵਾ 4 ਲੱਖ ਤੇ ਦੋ ਹੁਣ ਤੂੰ ਦੇ। ਮੈਂ ਨਾ 6 ਮੰਗਦੀ ਨਾ, ਉਹਨੇ 6 ਹੀ ਦੇ ਜਾਣਾ ਸੀ। ਮੈਂ ਮੰਗਿਆ ਹੀ 4 ਸੀ। ਮੈਂ ਕਿਹਾ ਇਹਨੂੰ ਵੀ ਪਰਖਦੇ ਆ, ਸਾਰੀ ਉਮਰ ਤੇ ਸਾਨੂੰ ਲੁੱਟ ਕੇ ਖਾ ਲਿਆ, ਕਦੀ ਮੈਨੂੰ ਆਹ ਲੈ ਦੋ, ਕਦੀ ਮੈਨੂੰ ਆਹ ਲੈ ਦੋ। ਸੂਟ ਔਂਤਰਾ ਮੈਂ ਇੱਕ ਪਾਉਣਾ ਤੇ ਇਹਨੇ ਪੰਜ ਪੰਜ ਇੱਥੋਂ ਖੜਨੇ। ਤੇ ਮੈਂ ਹੁਣ ਭਲਾ ਕੀ ਕਰਦੀ ਆ? ਅਕਸਰ ਕੋਈ ਨਹੀਂ, 6-7 ਕਿੱਲੇ ਉਹਨੂੰ ਵੀ ਆਉਂਦੇ ਆ, ਐਡੀ ਤੇ ਹੈ ਨੀ ਗੀ ਵੀ ਉਹਦੇ ਹੱਥ ਪੱਲੇ ਕੁਛ ਨਹੀਂ ਹੈਗਾ। ਨਾਲੇ ਕਹਿੰਦੀ ਆ ਕਿ ਤੂੰ ਸਿਰ ਤੇ ਕਰਜ਼ਾ ਚੜਾਇਆ ਵਾ ਤੇ ਮੇਰੇ ਸਿਰ ਤੇ ਕਰਜ਼ੇ ਦਾ 1 ਰੁਪਈਆ ਵੀ ਨੀਗਾ। ਚੱਲ ਜੋੜੇ ਹੋਣਗੇ, ਦਊਗੀ। ਇੱਕ ਵਾਰ ਫੋਨ ਤੇ ਕਰੋ, ਹਾਂ ਨਾ ਦਾ ਜਵਾਬ ਤੇ ਦਊਗੀ ਤੁਹਾਨੂੰ।
ਮੇਰਾ ਤਾਂ ਨਹੀਂ ਦਿਲ ਕਰਦਾ ਫੋਨ ਕਰਨ ਨੂੰ।
ਲੈ ਦੱਸ, ਜੀ ਕਿਉਂ ਨਹੀਂ ਕਰਦਾ? ਬੰਦੇ ਨੂੰ ਇਦਾਂ ਹੀ ਪਰਖੀਦਾ ਵਾ? ਜੇ ਭੈਣ ਭਰਾ ਔਖੇ ਸੌਖੇ ਟਾਈਮ ਵਿੱਚ ਕੰਮ ਨਹੀਂ ਆਉਣੇ ਤੇ ਕਦੋਂ ਆਉਣੇ ਆ? ਮੈਨੂੰ ਤਾਂ ਕਹਿੰਦੀ ਸੀ ਵੀ ਇੱਥੋਂ ਖੜਦੀ ਆ ਮੁੱਠਾਂ ਦੇ ਵਿੱਚ ਤੇ ਪੇਕੇ ਦੇ ਆਉਂਦੀ ਆ। ਮੇਰੇ ਪੇਕੇ ਨਾ ਏਡੇ ਵੀ ਭੁੱਖੇ ਨੀ ਗੇ ਵੀ ਜਿਹੜੇ ਇਹਨਾਂ ਦੇ ਪੈਸਿਆਂ ਤੇ ਬੈਠੇ ਆ। ਸਭ ਕੁਝ ਨਾ ਉਹਨਾਂ ਦੇ ਘਰ ਹੈਗਾ ਵਾ, ਖਾਨਦਾਨੀ ਆ, ਤੁਹਾਡੇ ਸਾਹਮਣੇ ਸਭ ਕੁਝ ਉਹਨਾਂ ਬਣਾਇਆ ਵਾ। ਉਹ ਧੀਆਂ ਦਾ ਘਰੋਂ ਖਾਂਦੇ ਨੀਗੇ, ਕੁਛ ਨਾ ਕੁਛ ਦੇ ਕੇ ਹੀ ਜਾਂਦੇ ਆ। ਇਹ ਪਤਾ ਨਹੀਂ ਮੂੰਹ ਪਾੜ ਕੇ ਕਿੱਦਾਂ ਝੱਟ ਹੀ ਗੱਲ ਕਹਿ ਜਾਂਦੀ ਆ।
ਮੈਂ ਹੁਣ ਤੈਨੂੰ ਕੀ ਦੱਸਾਂ?
ਦੱਸਣਾ ਕੀ ਆ, ਕੋਈ ਗੱਲ ਨਹੀਂ। ਆਪ ਜਦੋਂ ਲੋੜ ਪੈਂਦੀ ਆ ਤਾਂ ਆਉਂਦੀ ਹੁੰਦੀ ਨਾ ਇੱਧਰ ਨੂੰ ਵੀ ਵੀਰ ਇੰਨੇ ਪੈਸੇ ਚਾਹੀਦੇ ਆ ਤੇ ਵੀਰ ਮੈਨੂੰ ਆਹ ਚੀਜ਼ ਚਾਹੀਦੀ ਆ। ਤੇ ਕੋਈ ਗੱਲ ਨਹੀਂ, ਜੇ ਅੱਜ ਵੀਰ ਨੂੰ ਲੋੜ ਪਈ ਆ ਤੇ ਕਰੋ ਫੋਨ ਤੇ ਕਰੋ ਤੁਸੀਂ। ਤੁਹਾਨੂੰ ਖਾਦ ਨਹੀਂ ਚੱਲੀ ਫੋਨ ਦੇ ਵਿੱਚ? ਜੇ ਹਾਂ ਦਾ ਜਵਾਬ ਨਾ ਦਊਗੀ ਤੇ ਨਾ ਦਾ ਦਊਗੀ, ਕੁਛ ਨਾ ਕੁਛ ਤਾਂ ਕਹੂਗੀ ਨਾ ਤੁਹਾਨੂੰ।
ਮੇਰਾ ਇਰਾਦਾ ਵੀ ਦੂਜੇ ਪ੍ਰਾਹੁਣੇ ਨੂੰ ਕਰ ਲੈਣਾ ਵਾ ਫੋਨ, ਇਹਨੇ ਤੇ ਜਵਾਬ ਦੇ ਦੇਣਾ, ਮੈਨੂੰ ਪਤਾ ਨਾ ਇਹਦਾ।
ਜੇ ਜਵਾਬ ਦਊਗੀ ਤਾਂ ਕੱਲ ਨੂੰ ਆਣ ਕੇ ਸਾਡੇ ਕੋਲ ਤਾਂ ਨਾ ਕੋਈ ਚੀਜ਼ ਮੰਗੂਗੀ। ਤੁਸੀਂ ਆਪਣੀ ਭੈਣ ਨੂੰ ਕਹੋ ਹਾਂ, ਤੁਸੀਂ ਪ੍ਰਾਹੁਣੇ ਨੂੰ ਕਿਉਂ ਕਹਿਣਾ?
ਚੱਲ ਇਦਾਂ ਹੀ ਕਰਦਾ।
ਹੈਲੋ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਵੀਰ, ਕੀ ਹਾਲ ਵਾ?
ਬਸ ਬੜਾ ਵਧੀਆ, ਤੁਸੀਂ ਸੁਣਾਓ, ਠੀਕ ਠਾਕ?
ਮੈਂ ਤੇ ਠੀਕ ਠਾਕ ਵਾਂ, ਹੋਰ ਸੁੱਖ ਵਾ?
ਆ ਸੁੱਖ ਹੀ ਆ, ਮੈਂ ਕਿਹਾ ਚੱਲ ਭੈਣ ਦਾ ਹਾਲ ਚਾਲ ਪੁੱਛਦਾ ਵਾਂ।
ਮੈਂ
ਮੈਂ ਕਵਾਂ ਮੇਰੇ ਵੀਰ ਨੂੰ ਅੱਜ ਚੇਤਾ ਆ ਗਿਆ ਫੋਨ ਕਰਨ ਦਾ, ਪੁੱਛ ਹੀ ਲਵਾਂ। ਮੰਮੀ ਠੀਕ ਵਾ ਨਾ?
ਹਾਂ, ਮੰਮੀ ਸਭ ਠੀਕ ਠਾਕ ਆ, ਵਧੀਆ ਸਭ ਪਰਿਵਾਰ।
ਅੱਛਾ ਅੱਛਾ, ਚੱਲ ਫਿਰ ਤੇ ਵਧੀਆ ਵਾ।
ਹੋਰ ਉਹਦੇ ਹੁਣੀ? ਬਸ ਵਧੀਆ, ਉਹਦੇ ਹੁਣੀ ਕਰਨ ਡੇ ਆ?
ਉਹਨਾਂ ਨੇ ਕੀ ਕਰਨਾ ਵਾ, ਬਸ ਏਦਾਂ ਹੀ ਆ, ਇਸ ਵੇਲੇ ਗਰਾਊਂਡੇ ਚੱਲ ਜਾਂਦੇ ਖੇਡਣ ਖੁੱਡਣ।
ਅੱਛਾ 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 ਅੱਛਾ।
ਹਾਂ।
ਚੱਲ ਵਧੀਆ ਵਧੀਆ। ਤੇ ਬਸ ਵਧੀਆ।
ਹੋਰ ਸੁਣਾ ਭਰਾ ਤੂੰ?
ਤੇ ਉਹ ਮੈਂ ਨਾ ਭੈਣ ਫੋਨ ਕੀਤਾ ਸੀ।
ਹਾਂਜੀ।
ਉਹ ਤੁਹਾਨੂੰ ਪਤਾ ਹੀ ਆ ਵੀ ਉਹ ਲਿਮਟ ਨਵੀਂ ਪੁਰਾਣੀ ਕਰਾਉਣ ਵਾਲੀ ਸੀ।
ਅੱਛਾ।
ਤੇ ਥੋੜੇ ਜਿਹੇ ਪੈਸਿਆਂ ਦੀ ਲੋੜ ਸੀ, ਤੇ ਜੇ ਮਦਦ ਕਰਦੇ ਤੇ ਵਧੀਆ ਵਾ।
ਨਾ ਵੀਰ, ਮੈਨੂੰ ਇੱਕ ਗੱਲ ਦੱਸ, 12 ਕਿੱਲੇ ਤੂੰ ਵਾਹੁਣ ਡਿਆ ਵਾ ਤੇ ਮਦਦ ਮੇਰੇ ਕੋਲ ਮੰਗਣ ਡੇ ਜੇ, ਹੈਂ? ਹੁਣ ਨਾ ਚੁੱਪ ਕਰਕੇ ਮੇਰੀ ਗੱਲ ਸੁਣੀ ਜਾ। ਜਿਹੜੀ ਤੇਰੀ ਘਰ ਦੀ ਆ, ਮੈਨੂੰ ਵੇਖ ਕੇ ਹੀ ਮੱਥੇ ਤੇ ਤਿਊੜੀਆਂ ਪਾ ਲੈਂਦੀ ਆ, ਹੈਂ? ਉਹਨੂੰ ਤੇ ਇੰਨੀ ਨੀ ਅਕਲ ਵੀ ਸਾਡੀ ਨਨਾਣ ਵਾ ਕੱਲੀ ਕੱਲੀ, ਹੈਂ? ਲੋਕੀ ਏਦਾਂ ਕਰਦੇ ਸੱਤ ਬਗਾਨੇ ਨਾਲ ਏਦਾਂ ਨੀ ਕਰਦੇ ਜਿੱਦਾਂ ਮੇਰੇ ਆਈ ਨਾਲ ਕਰਦੀ ਆ ਉਹ। ਤੇ ਤੂੰ ਮੇਰੇ ਕੋਲ ਪੈਸੇ ਲੱਭਣ ਡਿਆ ਵਾ।
ਉਹ ਚੱਲ ਭੈਣ, ਉਹ ਕੋਈ ਗੱਲ ਨਹੀਂ ਆ, ਉਹਦੀ ਤਾਂ ਤੈਨੂੰ ਪਤਾ ਸੁਭਾਅ ਹੀ ਇਦਾਂ ਦਾ ਵਾ, ਤੇ ਸਾਡਾ ਤੇ ਭੈਣ ਭਰਾਵਾਂ ਦਾ ਪਿਆਰ ਹੀ ਬੜਾ ਵਾ। ਤੇ ਚੱਲ ਕੋਈ ਗੱਲ ਨਹੀਂ, ਅਸੀਂ ਆ ਨਵੀਂ ਪੁਰਾਣੀ ਕਰਕੇ ਨਾ ਲਿਮਟ ਤੇ ਤੈਨੂੰ ਮੈਂ ਵਾਪਸ ਕਰ ਹੀ ਦੇਣੇ ਆ ਪੈਸੇ।
ਲੈ ਦੱਸ, ਮੈਂ ਤੇ ਪਹਿਲਾਂ ਵੀ ਕਿਹਾ ਵਾ ਵੀ ਜਿਹੜਾ ਬੰਦਾ 12 ਕਿੱਲੇ ਵਾਹੁਣ ਡਿਆ, ਉਹਦੇ ਕੋਲ ਪੈਸੇ ਨਹੀਂ ਹੈਗੇ ਤੇ ਸਾਡੇ ਕੋਲ ਕਿੱਥੋਂ ਆਉਣੇ ਆ?
ਉਹ ਚੱਲ ਪਤਾ ਗੱਲ ਕੀ ਆ, ਹੁਣ ਤੇਰੇ ਹੁੰਦਿਆਂ ਵੀ ਡੈਡੀ ਨੇ ਲਿਮਟ ਚੁੱਕੀ, ਮੈਨੂੰ ਤੇ ਇਸ ਗੱਲ ਦਾ ਪਤਾ ਹੀ ਨਹੀਂ ਵੀ ਕਿਹੜੇ ਕੰਮ ਲਈ ਚੁੱਕੀ ਤੇ ਕਿਹੜੇ ਲਈ ਨਹੀਂ। ਤੇ ਅਸੀਂ ਚੱਲ ਦੇ ਹੀ ਦੇਣੇ ਤੇਰੇ ਪੈਸੇ ਵਾਪਸ, ਇਹ ਕਿਹੜੀ ਗੱਲ ਵਾ।
ਨਾ ਵੀਰ, ਜਿਹਦੀ ਇੰਨੀ ਲੁਤਰੋ ਚੱਲਦੀ ਆ, ਉਹਦੇ ਭਰਾਵਾਂ ਨੂੰ ਟੋਹ ਕੇ ਵੇਖ ਲੈ ਹੁਣ ਇੱਕ ਵਾਰੀ, ਉਹ ਵੀ ਤੇ ਵੇਖ ਕੀ ਕਹਿੰਦੇ ਆ।
ਉਹ ਭੈਣ, ਉਹਨੇ ਤੇ ਪੈਸੇ ਉੱਥੋਂ ਲੈਂਦੇ ਆ, 4 ਕੁ ਲੱਖ ਰੁਪਈਆ ਉਹਨੇ ਕਿਹਾ ਸੀ ਆਪਣੇ ਭਰਾ ਨੂੰ ਤੇ ਉਹ ਦੇ ਗਿਆ ਵਾ।
ਅੱਛਾ, 4 ਲੱਖ ਰੁਪਈਆ ਦੇ ਗਏ ਆ?
ਉਹ ਦੇ ਗਿਆ, ਇਹ ਦੋਵੇਂ ਭਰਾ ਭਰਜਾਈ ਇਹਦੇ, ਤੇ ਉਹ ਦੇ ਗਏ ਆ।
ਵੀਰ, ਇੱਕ ਗੱਲ ਕਵਾਂ, ਗੁੱਸਾ ਨਾ ਕਰੀਂ।
ਹਾਂਜੀ।
ਮੈਨੂੰ ਨਾ ਐਡੀ ਔਕਾਤ ਦੇ ਮਾਲਕ ਨਹੀਂ ਲੱਗਦੇ ਤੇਰੇ ਸਾਲੇ।
ਇਹ ਉਹ ਪਤਾ ਨਹੀਂ ਚੱਲ ਇਹ ਗੱਲ ਦਾ ਮੈਨੂੰ, ਪਰ ਹੁਣ ਉਹ 4 ਲੱਖ ਰੁਪਈਆ ਦੇ ਗਏ ਈ ਉਹ, ਤੇ ਕਹਿਣ ਡੇ ਸੀ ਵੀ ਕੋਈ ਗੱਲ ਨਹੀਂ, ਜਦੋਂ ਤੁਹਾਡੇ ਕੋਲ ਹੋਣਗੇ ਦੇ ਜਾਓ।
ਠੀਕ ਆ ਨਾ?
ਤੇ ਹੁਣ ਦੋ
4 ਲੱਖ ਨਹੀਂ, ਜੇ 4 ਲੱਖ ਦੇ ਗਏ ਸੀ ਤੇ 2 ਲੱਖ ਹੋਰ ਦੇ ਜਾਂਦੇ, ਕਿੰਨਾ ਕੁ ਫਰਕ ਪੈਣ ਡਿਆ ਸੀ?
ਉਹ ਚੱਲ ਮੰਗੇ ਇਹਨੇ ਇੰਨੇ ਕੁ ਸੀ ਤੇ ਮੈਂ ਕਿਹਾ ਚੱਲ ਬਾਕੀ ਆਪਣੀ ਭੈਣ ਕੋਲ ਲੈ ਲਾਂਗੇ, ਇਹ ਕਿਹੜੀ ਗੱਲ ਵਾ।
ਵੀਰ, ਮੇਰੀ ਸਾਫ਼ ਗੱਲ ਈ ਓ ਵੀ 12 ਕਿੱਲੇ ਤੁਸੀਂ ਵਾਹੁਣ ਡੇ, ਤੁਹਾਡੇ ਕੋਲ ਤੁਹਾਡਾ ਕੁਛ ਨਹੀਂ ਬਣ ਡਿਆ ਤੇ ਮੇਰਾ 6-7 ਕਿੱਲਿਆਂ 'ਚ ਕੀ ਬਣਨਾ ਵਾ? ਵੇਖ ਵੀਰ, ਘਰਾਂ ਵਰਗੇ ਘਰ ਵਾ ਤੇ ਨਾਲੇ ਮੇਰਾ ਨੀ ਗਾ ਜੀ ਕਰਦਾ ਮਨਜਿੰਦਰ ਨੂੰ ਕਹਿਣ ਨੂੰ, ਉਹਦਾ ਸੁਭਾਅ ਤੁਹਾਨੂੰ ਪਤਾ ਨਾ ਕਿੱਦਾਂ ਦਾ ਵਾ, ਮੈਂ ਨੀ ਕਹਿ ਸਕਦੀ ਉਹਨੂੰ ਪੈਸਿਆਂ ਵੱਲੋਂ।
ਇਹਦਾ ਮਤਲਬ ਫਿਰ ਭੈਣ ਜਵਾਬ ਹੀ ਆ।
ਜਵਾਬ ਹੀ ਸਮਝ ਲਾ ਵੀਰ, ਪੈਸੇ ਦੇ ਮਾਮਲੇ ਦੇ ਵਿੱਚ ਨਾ ਮੈਂ ਕੋਰੀ ਆ, ਮੈਂ ਨੀ ਕਹਿ ਸਕਦੀ ਤੁਹਾਨੂੰ ਵੀ ਤੁਹਾਨੂੰ ਮੈਂ ਮਦਦ ਕਰੂੰਗੀ ਤੁਹਾਡੀ।
ਚਲੋ ਠੀਕ ਆ ਫਿਰ ਭੈਣ, ਚੰਗਾ ਫਿਰ, ਸਤਿ ਸ੍ਰੀ ਅਕਾਲ।
ਚੰਗਾ, ਸਤਿ ਸ੍ਰੀ ਅਕਾਲ।
ਗੱਲ ਸੁਣਨੀ ਸੀ, ਉਹਦੇ ਕੋਲ ਜਵਾਬ ਹੀ ਲੈਣਾ ਸੀ। ਮੈਂ ਕਹਿਣ ਵੀ ਡਿਆ, ਮੈਂ ਕਿਹਾ ਰਮਨ, ਮੇਰਾ ਨਹੀਂ ਉਹ ਦਿਲ ਕਰਦਾ, ਨਾ ਕਰਾ ਮੇਰੇ ਕੋਲ ਫੋਨ, ਪਰ ਹਟੀ ਨਹੀਂ, ਹਟੀ ਨਹੀਂ। ਚੱਲ ਨਹੀਂ ਦਿੱਤੇ ਤੇ ਕੋਈ ਗੱਲ ਨਹੀਂ, ਹੋਰ ਕੋਈ ਬੰਦਾ ਰਿਸ਼ਤੇਦਾਰ ਟੋਹ ਲੈਨੇ, ਫਿਰ ਕੀ ਕਰਨਾ।
ਰਮਨ।
ਹਾਂਜੀ।
ਆ ਗੱਲ ਸੁਣ।
ਆ ਗਈ ਜੇ। ਵਾਜਾਂ ਡਏ ਸੀ ਮਾਰਨ, ਕੀ ਗੱਲ?
ਆਵਾਜ਼ ਕੀ ਮਾਰਨੀ ਆ?
ਹਾਂ।
ਮੈਂ ਕੀਤਾ ਸੀ ਭੈਣ ਨੂੰ ਫੋਨ।
ਕੀਤਾ ਸੀ?
ਕੀਤਾ ਸੀ।
ਫਿਰ ਕੀ ਆਂਦੀ ਆ?
ਉਹਨੇ ਤੇ ਸਾਫ਼ ਜਵਾਬ ਦੇ ਦਿੱਤਾ।
ਕੀ ਕੋਈ ਨਾ ਕੁਛ ਤੇ ਕਿਹਾ ਹੀ ਹੋਊ, ਬਹਾਨਾ ਲਾਇਆ ਹੀ ਹੋਊ।
ਬਹਾਨਾ ਇਹੋ ਲਾਇਆ, ਕਹਿੰਦੀ ਵੀ ਤੇਰੇ ਕੋਲ 12-14 ਕਿੱਲੇ ਆ ਤੇ ਤੇਰਾ ਨਹੀਂ ਸਰਨ ਡਿਆ ਤੇ ਮੇਰੇ ਕੋਲ 6-7 ਕਿੱਲਿਆਂ 'ਚ ਕੀ ਬਣ ਡਿਆ।
ਮੈਨੂੰ ਤਾਂ ਉਹਦਾ ਪਹਿਲਾਂ ਹੀ ਪਤਾ ਸੀ ਕਿ ਉਹਨੇ ਇਹੋ ਗੱਲ ਹੀ ਕਹਿਣੀ ਆ। ਫੇਰ ਹੋਰ ਕੀ ਆਂਦੀ?
ਤੇਰੀ ਘਰ ਵਾਲੀ ਤੇ ਇੰਨੀ ਉਹਦੀ ਲੁਤਰੋ ਚੱਲਦੀ ਆ ਨਾ ਕਿ ਚੜਾ ਚੜਾ ਗੱਲਾਂ ਕਰਦੀ ਆ, ਉਹਨੂੰ ਕਿਹਾ ਆਪਣੇ ਪੇਕਿਆਂ ਤੋਂ ਲੈ ਆਏ। ਮੈਂ ਕਿਹਾ ਵੀ ਉਹਨੇ ਆਪਣੇ ਪੇਕਿਆਂ ਤੋਂ ਲਿਆਂਦਾ ਵਾ 4 ਲੱਖ ਰੁਪਈਆ, ਤੇ ਮੈਂ ਕਿਹਾ ਵੀ 2 ਲੱਖ ਰੁਪਈਆ ਘਟਦਾ, ਤੇ ਮੈਂ ਕਿਹਾ ਚੱਲ ਭੈਣ ਨੂੰ ਕਹਿਣਾ ਵਾ ਵੀ ਤੂੰ ਦੇ ਦੇ। ਨਹੀਂ ਵੀਰ, ਤੈਨੂੰ ਪਤਾ ਹੀ ਘਰਾਂ ਵਰਗੇ ਘਰ ਵਾ, ਫਲਾਂ ਢੀਂਗ ਵਾ, ਮੇਰੇ ਬੱਚੇ ਪੜ੍ਹਨ ਡੇ ਆ, ਉਹ ਫਲਾਂ ਢੀਂਗ ਆ, ਨਾਲੇ ਘਰਾਂ ਦੇ ਖਰਚੇ ਹੀ, ਮੈਂ ਕਿਹਾ ਆਪਣਾ ਡੰਗ ਗੁਜ਼ਾਰਾ ਪੂਰਾ ਹੋਣ ਡਿਆ।
ਮੈਨੂੰ ਉਹਦਾ ਪਹਿਲਾਂ ਹੀ ਪਤਾ ਸੀ, ਤੇ ਜੇ ਕਿਤੇ ਲੋੜ ਪੈਂਦੀ ਉਹਨੂੰ, ਫਿਰ ਤੁਸੀਂ ਵੀ ਕਹਿਣਾ ਵੀ ਚੱਲ ਕੋਈ ਨਹੀਂ ਮੇਰੀ ਭੈਣ ਵਾ, ਜੇ ਮੈਂ ਨਾ ਮਦਦ ਕਰਾਂ ਤਾਂ ਕੌਣ ਕਰੇ। ਵੇਖ ਲਓ, ਔਖੇ ਟਾਈਮ ਵਿੱਚ ਕੋਈ ਨਾਲ ਖੜਦਾ। ਮੈਂ ਵੀਰ ਨੂੰ 6 ਲੱਖ ਵੀ ਕਹਿ ਸਕਦੀ ਸੀ, ਮੈਂ ਕਿਹਾ ਚੱਲ ਮਾੜਾ ਜਿਹਾ ਇਹਨੂੰ ਪਰਖੀਏ ਤੇ ਸਹੀ। ਹੁਣ ਵੇਖ ਲਓ, ਜੇ ਤੇ 2 ਲੱਖ ਦਾ ਇੰਤਜ਼ਾਮ ਹੁੰਦਾ ਠੀਕ ਆ, ਨਹੀਂ ਤੇ ਮੈਂ ਉਹਨੂੰ ਕਹਿੰਦੀ ਆ ਵੀ ਉਹ ਵੀ ਦੋ ਦੇ ਹੀ ਜਾ।
ਰਮਨ, ਹੁਣ ਨਾ ਤੂੰ ਕਹੀਂ, ਮੈਂ ਹੋਰ ਕਿਤੋਂ ਵੇਖਣਾ, ਉਹ ਇੰਤਜ਼ਾਮ ਕਰ ਲੈਣਾ ਵਾ, ਕੋਈ ਗੱਲ ਨਹੀਂ ਆ। ਮੈਂ ਤੇ ਵੇਖਿਆ ਹੀ ਪਰਖਿਆ ਹੀ ਆ। ਚੱਲ ਮੈਨੂੰ ਇਹ ਗੱਲ ਦਾ ਮੈਂ ਤੈਨੂੰ ਕਹਿੰਦਾ ਵੀ, ਮੈਂ ਕਿਹਾ ਰਮਨ ਨਾ ਫੋਨ ਕਰਾ, ਨਾ ਕਰਾ, ਤੂੰ ਹਟੀ ਨਹੀਂ।
ਚੱਲ ਕੋਈ ਗੱਲ ਨਹੀਂ, ਪਰਖ ਲਿਆ, ਅੱਜ ਉਹਨੇ ਨਹੀਂ ਸਾਨੂੰ ਦਿੱਤੇ, ਭਲਕੇ ਉਹਨੂੰ ਲੋੜ ਪਊ ਤਾਂ ਸਾਡੇ ਕੋਲ ਆਣ ਕੇ ਮੰਗ ਤੇ ਨਹੀਂ ਸਕਦੀ।
ਇਹ ਤੇਰੀ ਘਰ ਦੀ ਸੂਟ ਜਿਹੜਾ ਅੱਜ ਪਾਉਂਦੀ ਆ, ਭਲਕੇ ਨਹੀਂ ਪਾਉਂਦੀ ਆ, ਉਹ ਫਲਾਣਾ।
ਹਾਏ ਹਾਏ, ਸੜ ਜਾਣ ਮੇਰੇ ਸੂਟ, ਮੇਰੇ ਸੂਟਾਂ ਦੁਆਲੇ ਹੀ ਹੋਈ ਆ। ਆਹੋ ਜਿਹੇ ਤਾਂ ਪਾਉਂਦੀ ਆ, ਕਿਹੋ ਜਿਹੇ ਸੂਟ ਮੈਂ ਪਾਉਂਦੀ ਆ? ਆਹ ਸੂਟ ਕਾਟਨ ਦਾ ਵਾ, ਹੁਣ 400-500 ਤੋਂ ਘੱਟ ਤੇ ਆਉਂਦਾ ਨਹੀਂਗਾ, ਤੇ ਇੰਨੇ ਦਾ ਤਾਂ ਹੁਣ ਪਾਉਣਾ ਹੀ ਪੈਣਾ ਵਾ, ਕੀ ਪਾਵਾਂ ਹੁਣ? ਤੈਨੂੰ ਮੇਰੇ ਸੂਟ ਚੁੱਭਦੇ ਆ, ਜਿੱਦਣ ਪਿਓ ਨੂੰ ਲੈ ਕੇ ਆਪ ਪੰਜ ਪੰਜ ਬਣਾ ਕੇ ਲਿਆਉਂਦੀ ਹੁੰਦੀ ਆ, ਉਦਣ ਨਹੀਂ ਤੈਨੂੰ ਪਤਾ ਉਹ ਪੈਸਿਆਂ ਦੇ ਆਉਂਦੇ ਸੀ।
ਮੈਂ ਤੇ ਰਮਨ ਉਹਨੂੰ ਬੜਾ ਸਮਝਾਇਆ, ਪਰ ਚਲੋ।
ਚਲੋ ਕੋਈ ਗੱਲ ਨਹੀਂ, ਨਹੀਂ ਨਾ ਦਿੱਤੇ, ਗੱਲ ਖਤਮ। ਕੱਲ ਨੂੰ ਇਹਨੂੰ ਲੋੜ ਪਈ, ਤੁਸੀਂ ਵੀ ਜਵਾਬ ਦਿਓ ਵੀ ਮੇਰੇ ਕੋਲ ਪੈਣਾ ਹੈ ਨਹੀਂ, ਮੈਂ ਤਾਂ ਆਪ ਉਦੋਂ ਦਾ ਕਰਜ਼ਾ ਲਾਉਣ ਡਿਆ ਤੇ ਮੈਂ ਤੈਨੂੰ ਕਿੱਥੋਂ ਦੇਵਾਂ ਪੈਸੇ।
ਆਹੋ, ਚੱਲ ਛੱਡ ਯਾਰ, ਬਣਾ
ਚੱਲ ਆਓ ਰੋਟੀ ਖਾਓ। ਮੈਨੂੰ ਤਾਂ ਪਹਿਲਾਂ ਹੀ ਉਹਦੀ ਕਰਤੂਤ ਦਾ ਪਤਾ ਸੀਗਾ। ਚਲੋ।